ਹਾਂਜੀ ਹਾਂਜੀ।
ਕੀ ਪ੍ਰੋਬਲਮ ਕੀ ਹੈ?
ਲਾਈਟ ਦੀ ਪ੍ਰੋਬਲਮ ਹੈ ਸਾਨੂੰ।
ਕਿੰਨੀ ਦੇਰ ਤੋਂ?
ਇਸ ਰਾਤ ਦੀ ਹੈ ਜੀ।
ਕਿੰਨੇ ਵਜੇ ਕੰਪਲੇਂਟ ਕੀਤੀ ਕੋਈ ਆਪਣਾ ਬਿਜਲੀ ਦਫ਼ਤਰ?
ਡੇਢ ਦੋ। ਹਾਂਜੀ, ਸਾਰੇ ਪਾਸੇ ਗਏ ਆ, ਨਹੀਂ ਸੁਣੀ ਉਹਨਾਂ ਨੇ ਗੱਲ।
ਕੀ ਕਹਿੰਦੇ ਕੀ ਹੈ?
ਉਹ ਕੁਛ ਨਹੀਂ ਸੁਣਦੇ ਜੀ, ਸਾਡੀ ਸੁਣਵਾਈ ਨਹੀਂ ਹੋ ਰਹੀ।
ਤੇ ਇਧਰ ਐਮਐਲਏ ਸਾਹਿਬ ਨੂੰ ਮਿਲਿਆ ਤੁਸੀਂ ਤੋਂ?
ਐਮਐਲਏ ਸਾਹਿਬ ਨੂੰ ਕਿਸੇ ਨੂੰ ਨਹੀਂ ਮਿਲਿਆ ਸੀ।
ਹਾਂਜੀ।
ਸਿਰਫ ਅਸੀਂ ਜਾਏ ਆਏ ਗੇੜੇ ਕੱਢ ਕੇ ਆਪਾਂ
ਉਹ ਆਏ ਸੀ ਜੀ, ਏਦਾਂ ਹੀ ਚਲ ਗਏ, ਗੇੜਾ ਕੱਢ ਕੇ ਚਲੇ ਗਏ।
ਅੱਛਾ।
ਅਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ।
ਸੁਣਵਾਈ ਕਿਸੇ ਦੀ।
ਹਾਂਜੀ, ਸਵੇਰ ਦੇ ਪਰੇਸ਼ਾਨ ਹੋਏ ਪਏ, ਰਾਤ ਦੀ ਲਾਈਟ ਗਈ ਹੋਈ ਹੈ।
ਸਵੇਰ ਦੇ ਬਹੁਤ ਪਰੇਸ਼ਾਨ ਆ। ਲਾਈਟ ਦੇ ਰਾਤ ਸਾਰੀ ਰਾਤ ਲਾਈਟ।
ਦਫ਼ਤਰ ਵੀ ਜਾਏ, ਕੋਈ ਨਹੀਂ ਆਉਂਦਾ ਹੈਗਾ।
ਅਸੀਂ ਦੁਪਹਿਰ ਕਿੰਨੇ ਚੱਕਰ ਕੱਢੇ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ।
ਆਂਦੇ ਆ, ਦੇਖ ਕੇ ਚੱਲ ਜਾਂਦੇ, ਇੱਥੇ ਆਹ ਵਾ ਜੀ, ਇੱਥੇ ਆਹ ਵਾ, ਬਸ ਦੇਖ ਕੇ ਚੱਲ ਜਾਂਦੇ।
ਅਸੀਂ ਦੁਪਹਿਰ ਦੇ ਚੱਕਰ ਲਾ ਰਹੇ ਪਏ ਜੀ ਉਹਨਾਂ ਕੋਲੇ।
ਰਾਤ ਦੇ ਨਿਆਣੇ ਤੜਫੇ ਪਏ ਆ,
ਕੰਪਲੇਂਟ ਲਿਖ ਲਈ ਆ, ਆਂਦਾ ਕੋਈ ਨਹੀਂ ਦੇਖ ਕੇ, ਆਂਦੇ ਜ਼ਰੂਰ ਆ, ਦੇਖ ਕੇ ਚਲੇ ਜਾਂਦੇ ਆ ਜੀ।
ਸਾਡੇ ਛੋਟੇ ਛੋਟੇ ਬੱਚੇ ਆ।
ਚਲੇ ਜਾਂਦੇ ਆ।
ਨਾ ਲਾਈਟ ਨਾ ਪਾਣੀ, ਇੰਨੀ ਮੁਸ਼ਕਲ ਹੋਈ।
ਜੇ ਲਾਈਟ ਹੋਊਗੀ ਤਾਂ ਪਾਣੀ ਆਊਗਾ,
ਪਾਣੀ ਤੋਂ ਹੀ ਬੈਠੇ ਆ ਜੀ, ਲਾਈਟ ਹੋਊਗੀ ਤੇ ਪਾਣੀ ਆਊਗਾ, ਪਾਣੀ ਪੀਣ ਤੱਕ ਅਸੀਂ ਬੈਠੇ ਹੋਏ ਆ ਜੀ।
ਜਦ ਲਾਈਟ ਹੀ ਨਹੀਂ ਆਉਂਦੀ ਤਾਂ ਪਾਣੀ ਕਿੱਥੋਂ ਆਊਗਾ?
ਲਾਈਟ ਆਊਗੀ ਤਾਂ ਪਾਣੀ ਆਊਗਾ ਜੀ, ਪਾਣੀ ਕਿੱਥੋਂ ਅਸੀਂ ਪੀਵਾਂਗੇ?
ਉੱਤੋਂ ਰਾਤ ਫੇਰ ਪੈਣ ਵਾਲੀ ਹੋ ਗਈ, ਅਸੀਂ ਬੱਚੇ ਤੜਫਦੇ ਪਏ ਆ।
ਨਿਆਣੇ ਸਾਡੇ ਭੁੱਖੇ ਤੇ ਬੈਠੇ ਘਰੇ, ਰਾਤ ਅਸੀਂ ਕਿਵੇਂ ਕੱਢਾਂਗੇ ਜੀ? ਕੋਈ ਸੁਣਵਾਈ ਸਾਡੀ ਤੇ ਕੋਈ।
ਗਰਮੀ ਸ਼ੁਰੂ ਹੋਣ ਲੱਗੀ ਆ, ਜਦੋਂ ਦਾ ਚਾਲੀ ਡਿਗਰੀ ਟੈਂਪਰੇਚਰ ਪਾਰਾ ਚੜਿਆ ਹੀ ਆ ਜੇ ਦਾ। ਔਰ ਪੰਜਾਬ ਰਾਜ ਬਿਜਲੀ ਬੋਰਡ ਦਾ ਹਾਲ ਤੁਸੀਂ ਦੇਖ ਲਓ। ਅੱਜ ਸਾਰਿਆਂ ਨਾਲੋਂ ਪਹਿਲੀ ਖਬਰ ਆ, ਛਾਉਣੀ ਮਹੱਲੇ ਬਿਜਲੀ ਘਰ ਦੀ ਰਾਤ ਦੇ ਢਾਈ ਵਜੇ ਦੀ ਲਾਈਟ ਬੰਦ ਆ। ਇਹ ਸਾਰਾ ਮਹੱਲਾ ਬਿਜਲੀ ਦਫ਼ਤਰ ਗੇੜੇ ਮਾਰ ਮਾਰ ਹੰਭ ਗਏ ਆ, ਪਰ ਇੱਥੇ ਕੋਈ ਵੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਦੋ ਤਿੰਨ ਵਾਰ ਬੰਦੇ ਆਏ, ਆਏ ਤੇ ਦੇਖ ਕੇ ਚਲੇ ਗਏ। ਇੱਥੇ ਅਜੇ ਗਰਮੀਆਂ ਸ਼ੁਰੂ ਹੋਣੀਆਂ ਨੇ, ਜਿੱਥੇ ਤੱਕ ਕਿ ਵਿਗਿਆਨਿਕਾਂ ਦਾ ਇਸ ਟਾਈਮ ਉਹਨਾਂ ਦੀ ਜੋ ਕਹਿ ਰਹੇ ਨੇ ਕਿ ਟੈਂਪਰੇਚਰ ਸੰਤਾਲੀ ਅਠਤਾਲੀ ਡਿਗਰੀ ਤੱਕ ਜਾਣਾ। ਜੇ ਇੰਨੀ ਗਰਮੀ 'ਚ ਇਹ ਹਾਲਾਤ, ਜਦੋਂ ਸੰਤਾਲੀ ਅਠਤਾਲੀ ਡਿਗਰੀ ਦੇ ਟੈਂਪਰੇਚਰ ਜਾਊਗਾ ਤੇ ਉਸ ਟਾਈਮ ਸਾਡਾ ਜੀਣਾ ਬੇਹਾਲ ਹੋ ਜਾਣਾ, ਕਿਉਂਕਿ ਬਿਜਲੀ ਬੋਰਡ ਮਹਿਕਮੇ ਕੋਲੇ ਬੰਦੇ ਹੈ ਨਹੀਂ। ਉਹ ਭਗਵੰਤ ਮਾਨ ਨੇ ਕਹਿੰਦਾ ਪਿਆ ਮੈਂ ਬੰਦੇ ਇੰਨੇ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਬੰਦੇ ਰੱਖ ਦਿੱਤੇ ਨੇ, ਔਰ ਸਾਡੀ ਵੀ ਛਾਉਣੀ ਮਹੱਲੇ ਵਿੱਚ ਵੈਸਟ ਡਿਵੀਜ਼ਨ ਚ ਆ ਕੇ ਦੇਖ ਲਓ, ਇੱਕ ਦੋ ਬੰਦੇ ਹੋਣਗੇ ਘੱਟੋ ਘੱਟ, ਉਹਨੂੰ ਏਰੀਆ ਪੰਜ ਪੰਜ ਕਿਲੋਮੀਟਰ ਦਿੱਤਾ ਹੋਇਆ। ਉਹ ਵੀ ਜਿਹੜੇ ਬੰਦੇ ਨੇ ਸਾਡੇ ਨਾਲ ਪਹਿਲਾਂ ਫੈਕਟਰੀਆਂ 'ਚ ਜਾਂਦੇ ਨੇ ਕੰਮ ਕਰਨ ਲਈ, ਮਹੱਲੇ 'ਚ ਨਹੀਂ ਜਾਂਦੇ, ਕਿਉਂਕਿ ਫੈਕਟਰੀਆਂ ਵਾਲਿਆਂ ਨੇ ਪੈਸੇ ਦੇ ਦੇਣੇ ਆ, ਮਹੱਲੇ ਵਾਲਿਆਂ 'ਚੋਂ ਮਿਲਣਾ ਕੁਛ ਨਹੀਂ ਹੈ, ਗਰੀਬ ਜਨਤਾ ਤੋਂ ਮਿਲਣਾ ਕੁਛ ਨਹੀਂ। ਉਹ ਫੈਕਟਰੀਆਂ ਵਾਲਿਆਂ ਨੇ ਹਜ਼ਾਰ ਰੁਪਇਆ ਦੇ ਦੇਣਾ, ਕਿਉਂਕਿ ਉਹਨਾਂ ਦਾ ਦਸ ਹਜ਼ਾਰ ਦਾ ਤੇਲ ਬਚ ਜਾਣਾ ਹੈਗਾ। ਔਰ ਤੁਸੀਂ ਵਿੱਚ ਆ ਜਾਵੇ, ਉਹਦਾ ਜ਼ਿੰਮੇਵਾਰ ਕੌਣ ਆ? ਸਰਕਾਰ, ਬਿਜਲੀ ਬੋਰਡ, ਅਫਸਰ। ਔਰ ਬੇਨਤੀ ਕਰਕੇ ਕਹਿਣਾ ਮੈਂ ਆਪਣੇ ਐਮਐਲਏ ਸਾਹਿਬ ਨੂੰ ਵੀ ਔਰ ਕੌਂਸਲਰ ਸਾਹਿਬ ਸਾਡੇ, ਔਰ ਤੁਸੀਂ ਆਪਣੇ ਮਹੱਲੇ ਵੱਲ ਜਰਾ ਧਿਆਨ ਦੇ ਦਿਓ, ਆਪਣੇ ਹਲਕੇ ਵੱਲ ਧਿਆਨ ਦੇ ਦਿਓ, ਆਪਣੇ ਪਰਿਵਾਰਾਂ ਵੱਲ ਧਿਆਨ ਦੇ ਦਿਓ। ਜੇ ਸਾਡੇ ਨਿਆਣੇ ਨੂੰ ਆਂਚ ਪਹੁੰਚਦੀ ਆ ਨਾ, ਅਸੀਂ ਫਟਾਫਟ ਹਸਪਤਾਲ ਪਹੁੰਚਦੇ ਆ। ਤੇ ਜਿਹੜਾ ਵਾਰਡ ਆ ਨਾ, ਇਹ ਕੌਂਸਲਰ ਤੇ ਮਹੱਲੇ ਵਾਲੇ ਦਾ ਪਰਿਵਾਰ ਆ, ਉਹਨੂੰ ਰਾਤ ਨੂੰ ਸੁੱਤੇ ਪਏ ਉੱਠਣਾ ਚਾਹੀਦਾ। ਇਹ ਨਹੀਂ ਹੈਗਾ ਕਿ ਨਹੀਂ ਜੀ ਤੁਸੀਂ ਵੋਟਾਂ ਕਿਸੇ ਹੋਰ ਪਾਰਟੀ ਨੂੰ ਪਾਈਆਂ ਨੇ ਤੇ ਅਸੀਂ ਕੰਮ ਨਹੀਂ ਕਰਨਾ, ਤੁਸੀਂ ਉਸ ਤੋਂ ਕੰਮ ਕਰਾਵੋ। ਔਰ ਫਿਰ ਮੈਂ ਬੇਨਤੀ ਕਰਦਾ ਪੰਜਾਬ ਰਾਜ ਬਿਜਲੀ ਬੋਰਡ ਐਸਡੀਓ ਸ਼ੇਖ ਕੁਮਾਰ ਜੀ ਨੂੰ, ਕਿਰਪਾ ਕਿਰਪਾ ਕਰਕੇ ਆਪਣੇ ਦਫ਼ਤਰ 'ਚ ਬੈਠੋ। ਇੱਕ ਬੰਦੇ ਨੇ ਮੈਨੂੰ ਕਮੈਂਟ ਪਾਇਆ ਸੀਗਾ, ਮੈਂ ਇੱਕ ਫੋਟੋ ਪਾਈ ਸੀ ਆਪਣੇ ਐਮਐਲਏ ਸਾਹਿਬ ਦੀ, ਔਰ ਉਸ ਨੂੰ ਖਾਸ ਤੌਰ ਤੇ ਮੈਂ ਕਹਿਣਾ, ਜਿੰਨਾ ਉਹਨੇ ਅੱਧਾ ਘੰਟਾ ਮੈਨੂੰ ਕਮੈਂਟ ਲਿਖਣ ਤੇ ਲਾਇਆ ਨਾ, ਉਹ ਅੱਧਾ ਘੰਟਾ ਚਮਚਾਗਿਰੀ ਛੱਡ ਕੇ ਮਹੱਲੇ ਵਿੱਚ ਗੇੜਾ ਮਾਰੇ। ਮਹੱਲੇ 'ਚ ਗੇੜਾ ਮਾਰੋ, ਚਮਚਾਗਿਰੀ ਛੱਡ ਦਿਓ ਐਮਐਲਏਆਂ ਦੀਆਂ। ਦੇਖੋ ਸਾਨੂੰ ਤਕਲੀਫਾਂ ਕੀ ਆ। ਮੈਂ ਇੱਥੇ ਜੇ ਬੋਲਦਾ ਸੱਚ ਨਾ, ਤਾਂ ਮੈਨੂੰ ਪਤਾ ਮੇਰੇ ਪਰਿਵਾਰਾਂ ਦੀ ਤਕਲੀਫ ਆ, ਤਾਂ ਮੈਂ ਆਨਾ। ਮੈਨੂੰ ਅੱਧੀ ਰਾਤ ਆਵਾਜ਼ ਮਾਰ ਲਓ, ਮੈਂ ਆਉਣ ਨੂੰ ਤਿਆਰ ਆ, ਪਰ ਮੈਂ ਆਪਣੇ ਘਰ ਨਹੀਂ ਬੈਠਣ ਵਾਲਾ। ਜਿੰਨਾ ਮਰਜ਼ੀ ਕਮੈਂਟ ਲਿਖ ਲਓ। ਬੈਂਸ ਦੀ ਟੀਮ ਨੂੰ ਉਸ ਵਿੱਕੀ ਵਿਨੋਦ ਕੁੰਦਰੇ ਨੇ ਕੀ ਸਮਝਾਣਾ, ਉਹਦੇ 'ਚ ਇੰਨਾ ਦਮ ਨਹੀਂ ਕਿ ਉਹ ਮੈਨੂੰ ਸਮਝਾ ਲਵੇ। ਉਹ ਕਮੈਂਟ ਵਿੱਚ ਆਪਣੀ ਬਹਾਦਰੀ ਦਿਖਾਣਾ ਚਾਹੁੰਦਾ ਸੀਗਾ, ਉਹ ਆਪਣੀ ਬਹਾਦਰੀ ਨਾ ਦਿਖਾਵੇ, ਚਮਚਾਗਿਰੀ ਦਿਖਾਵੇ ਜਿੰਨੀ ਮਰਜ਼ੀ। ਔਰ ਨਾ ਮੈਂ ਡਰਨ ਵਾਲਾ, ਨਾ ਮੈਂ ਕਿਸੇ ਤੋਂ ਪੈਸੇ ਲੈਂਦਾ। ਕਦੇ ਵੀ ਕੰਮ ਕਰਾਉਣਾ ਹੋਵੇ, ਮੈਨੂੰ ਉਸੇ ਟਾਈਮ ਅੱਧੀ ਰਾਤ ਆਵਾਜ਼ ਮਾਰ ਲਓ, ਜਿਹੜਾ ਮਰਜ਼ੀ ਥਾਣਾ, ਕਚਹਿਰੀ, ਕਾਰਪੋਰੇਸ਼ਨ, ਬਿਜਲੀ ਦਫ਼ਤਰ ਹੋਵੇ, ਮੈਂ ਖੜਾ। ਔਰ ਇੱਕ ਰੁਪਈਆ ਜੇ ਦੇ ਜਾਵਾਂ ਤਾਂ ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ। ਔਰ ਮਿਹਰਬਾਨੀ ਕਰੋ ਬਿਜਲੀ ਬੋਰਡ ਤੋਂ ਇਸ ਮਹੱਲੇ ਨੂੰ ਆਉਣ ਵਾਲੀਆਂ ਚਾਰ ਮਹੀਨੇ ਗਰਮੀਆਂ 'ਚ ਗਰਮੀ ਤੋਂ ਨਿਜਾਤ ਦਿਓ। ਕਦੇ ਲਾਈਟ ਨਾ ਖਰਾਬ ਹੋਏ, ਇਹਨਾਂ ਦੀਆਂ ਤਾਰਾਂ ਬਦਲੋ, ਟਰਾਂਸਫਾਰਮਰ ਬਦਲੋ। ਇੱਥੇ ਇੱਕ ਟਰਾਂਸਫਾਰਮਰ ਹੋਰ ਦੀ ਲੋੜ ਹੈਗੀ ਆ। ਔਰ ਐਸਡੀਓ ਸ਼ੇਖ ਕੁਮਾਰ ਜੀ, ਤੁਹਾਨੂੰ ਬੇਨਤੀ ਕਰਦਾ, ਇੱਕ ਇਸ ਮਹੱਲੇ ਨੂੰ ਇੱਕ ਟਰਾਂਸਫਾਰਮਰ ਹੋਰ ਦੇ ਦਿਓ ਤਾਂ ਕਿ ਇਹਨਾਂ ਮਹੱਲੇ ਵਾਲਿਆਂ ਦੇ ਦਿਨ ਆਰਾਮ ਨਾਲ ਨਿਕਲਣ। ਧੰਨਵਾਦ।